Himachal Pradesh ਦੇ ਵਿੱਚ ਪੈ ਰਹੇ ਭਾਰੀ ਮੀਂਹ ਨੇ ਪੰਜਾਬ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਤਾਂ ਲਗਾਤਾਰ ਪੈ ਰਹੇ ਮੀਂਹ ਕਾਰਨ ਪੰਜਾਬ ਦੀਆਂ ਨਦੀਆਂ, ਨਾਲੇ ਤੇ ਦਰਿਆ ਨੇ ਜਿਹੜੇ ਉਫਾਨ ਉੱਤੇ ਨਜ਼ਰ ਆਏ ਨੇ। ਜੇਕਰ ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਫਿਰੋਜ਼ਪੁਰ ਦੇ ਸਰਹੱਦੀ ਕਸਬਾ ਮਮਡੋਟ ਦੇ ਪਿੰਡ ਗਜਨੀਵਾਲਾ ਕੋਲੋਂ ਲੰਘਦੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਦਰਿਆ ਤੋਂ ਪਾਰ ਇੱਕ ਬੇੜੇ ਦੇ ਵਿੱਚ ਸਵਾਰ ਹੋ ਕੇ ਖੇਤੀ ਕਰਨ ਗਏ 50 ਦੇ ਕਰੀਬ ਲੋਕ, ਜਿਨ੍ਹਾਂ ਦੇ ਵਿੱਚ ਔਰਤਾਂ ਵੀ ਸ਼ਾਮਲ ਸਨ, ਜੋ ਕਿ Pakistan ਵਾਲੇ ਪਾਸੇ ਰੁੜ ਚੱਲੇ ਸਨ, ਜਿਨ੍ਹਾਂ ਨੂੰ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਇੱਕ ਕਿਸ਼ਤੀ ਦੇ ਰਾਹੀਂ ਰੈਸਕਿਊ ਕੀਤਾ ਗਿਆ। ਤਾਂ ਸਰਹੱਦੀ ਇਲਾਕਿਆਂ ਦੇ ਵਿੱਚ ਸਤਲੁਜ ਦਰਿਆ ਨੂੰ ਪਾਰ ਕਰਕੇ ਕਈ ਲੋਕ ਨੇ ਜਿਹੜੇ ਖੇਤੀ ਕਰਨ ਜਾਂਦੇ ਨੇ। ਤਾਂ ਜਦੋਂ ਇਹ ਲੋਕ ਖੇਤੀ ਕਰਕੇ ਵਾਪਸ ਆ ਰਹੇ ਸਨ ਤਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਹੈ ਜਿਹੜਾ ਵਧਣ ਕਰਕੇ ਇਹਨਾਂ ਲੋਕਾਂ ਦਾ ਬੇੜਾ ਜਿਹੜਾ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਚੱਲਿਆ ਸੀ। ਤਾਂ Pakistan ਵਾਲੇ ਪਾਸੇ ਰੁੜ ਰਹੇ ਬੇੜੇ ਨੂੰ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਇੱਕ ਕਿਸ਼ਤੀ ਰਾਹੀਂ ਬਚਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਤਾਂ ਬੇੜੇ ਦੇ ਵਿੱਚ ਸਵਾਰ ਇਹਨਾਂ ਲੋਕਾਂ ਨੇ ਗੱਲਬਾਤ ਕਰਦਿਆਂ ਕੀ ਕੁਝ ਆਖਿਆ, ਆਓ ਜਾਣਦੇ ਹਾਂ।
ਹੁਣ ਤਾਂ ਸਾਨੂੰ ਬੜਾ ਮਾੜਾ ਹੀ ਹਾਲਾਤ ਦਿਸਦੇ ਪਏ, ਪਾਣੀ ਬਹੁਤ ਵਧਿਆ ਜਾਂਦਾ ਜੀ ਪਾਣੀ ਤੇ ਫਸਲਾਂ ਪਾਰ ਹੈਗੀਆਂ ਨੇ, ਕੁਛ ਦਾ ਵਿੱਚ ਪਾਣੀ ਪੈ ਗਿਆ ਝੋਨਿਆਂ ਵਿੱਚ ਤੇ ਬਹੁਤ ਜ਼ਿਆਦਾ ਪੁਲ ਦੀ ਮੰਗ ਹੈ ਸਾਡੀ, ਕੋਈ ਸਰਕਾਰ ਪੁਲ ਦਾ ਨਹੀਂ ਕਰ ਰਹੀ ਜੀ।
ਕਿੰਨਾ ਕੁ ਏਰੀਆ ਤਾਰ ਤੋਂ ਦਰਿਆ ਤੋਂ ਪਾਰ ਹੈਗਾ ਜੀ?
ਪਾਰ ਦਾ 2000 ਕਿੱਲਾ ਜੀ।
2000 ਕਿੱਲਾ ਹੈਗਾ?
ਹਾਂਜੀ, 2000 ਕਿੱਲਾ ਜੀ।
ਪਾਰ ਦਰਿਆ ਤੋਂ ਪਾਰ ਫਸਲ ਕੀ ਕੀ ਗਈ ਹੈ ਜੀ?
ਫਸਲ ਝੋਨਾ ਹੈ, ਕੋਈ ਸਬਜ਼ੀਆਂ ਲਾਈਆਂ ਨੇ, ਅਰਬੀ ਏ, ਸਾਰੀ ਸਬਜ਼ੀ ਬਹੁਤ ਕੁਛ ਹੈਗਾ ਜੀ।
ਪਾਣੀ ਬੜਾ ਜ਼ਿਆਦਾ ਖਰਾਬ ਹੈ,
ਬਹੁਤ ਆ ਰਿਹਾ। ਫਸਲਾਂ ਕੋਈ ਪਾਰ ਡੁੱਬੀਆਂ ਕਿ ਨਹੀਂ?
ਨੇ ਡੁੱਬ ਗਈਆਂ ਨੇ।
ਡੁੱਬ ਗਈਆਂ। ਪਾਣੀ ਅੱਜ ਮਤਲਬ ਵੀ ਪਾਣੀ ਪੈਣਾ ਸ਼ੁਰੂ ਹੋ ਗਿਆ ਫਸਲਾਂ 'ਚ।
ਫਸਲਾਂ 'ਚ ਪੈ ਗਿਆ ਇੰਨਾ।
ਕੀ ਕੀ ਫਸਲ ਹੈਗਾ ਦਰਿਆ ਤੋਂ ਪਾਰ?
ਝੋਨਾ, ਭਿੰਡੀ, ਤੋਰੀ, ਬੈਂਗਣੀ ਸਭ ਸਬਜ਼ੀ,
ਸਬਜ਼ੀਆਂ ਵੀ ਹੈਗੀਆਂ ਪਾਰ ਹੈ, ਗਾਜਰਾਂ ਵਗੈਰਾ ਡੁੱਬ ਗਈਆਂ,
ਸਭ ਕੁਝ ਡੁੱਬ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਆਹ ਮੰਗ ਹੈ ਜੀ, ਪੁਲ ਪੈ ਜਾਏ।
ਪੁਲ ਬਣਾ ਦਿੱਤੀ ਜਾਵੇ।
ਬਹੁਤ ਪਾਣੀ ਹੈ, ਹੱਥ ਨਹੀਂ ਟੱਪਿਆ ਜਾਂਦਾ, ਬੇੜਾ ਲੁੜ੍ਹ ਜਾਂਦਾ, ਮਸਾਂ ਕਾਬੂ ਆਉਂਦਾ ਹੈ।
ਮਸੇ ਕਾਬੂ ਆਉਂਦਾ ਜੀ।
ਹਾਂਜੀ, ਆਹ ਪੁਲ ਦੀ ਮੰਗ ਕਰ ਰਹੇ ਸੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ? ਪੁਲ ਦੀ ਬਣਾ ਦਿੱਤੀ ਜਾਵੇ।
ਹਾਂਜੀ।